ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਹੀ ਨਵੇਂ ਵਲੌਗ 'ਚ। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰ ਰਹੇ ਹਾਂ ਸਵੇਰ ਦੇ ਗਿਆਰਾਂ ਕੁ ਵਜੇ ਦੇ ਟਾਈਮ ਤੋਂ। ਦੇਖ ਸਕਦੇ ਹੋ ਅੱਜ ਵੀ ਦੋਸਤੋ ਮੌਸਮ ਠੰਡਾ ਹੀ ਹੈ ਤੇ ਅੱਜ ਵੀ ਲੱਗਦਾ ਧੁੱਪ ਨਹੀਂ ਨਿਕਲਣੀ ਜ਼ਿਆਦਾ। ਤੇ ਇੱਧਰ ਫੁੱਫੜ ਜੀ, ਮਾਸੜ ਜੀ, ਭੂਆ ਜੀ, ਸਤਵਿੰਦਰ ਬੈਠੇ ਨੇ। ਤੇ ਮੈਂ ਆਪਣੇ ਸਵੇਰ ਦੇ ਜਿੰਨੇ ਵੀ ਕੰਮ ਕਾਰ ਨਿਬੇੜ ਕੇ ਤੇ ਆ ਗਿਆ ਸੀ ਰੋਟੀ ਖਾਣ। ਤੇ ਅੱਜ ਬਣੀ ਖਿਚੜੀ, ਕਿਉਂਕਿ ਮਾਸੜ ਜੀ ਹੁਣਾਂ ਨੂੰ ਖਿਚੜੀ ਦੱਸੀ ਨਾ ਅਜੇ, ਤੇ ਆ ਖਿਚੜੀ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਆਪਾਂ ਵੀ ਖਾਂਦੇ ਹਾਂ। ਤੇ ਦਹੀਂ ਹੈ ਨਾਲ, ਸ਼ਲਜਮ ਦੀ ਸਬਜ਼ੀ ਹੈ ਤੇ ਰੋਟੀ। ਚਲੋ ਜੀ ਛਕ ਲਈਏ ਪ੍ਰਸ਼ਾਦਾ ਆਪਾਂ ਫਿਰ। ਤੇ ਹੁਣ ਬਾਰਾਂ ਕੁ ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਰੋਟੀ ਰੋਟੀ ਖਾ ਕੇ ਮੈਂ ਆ ਗਿਆ ਸੀ ਇੱਧਰ ਪੱਠੇ ਵੱਢਣ। ਤੇ ਬਰਸੀਨ ਆਪਾਂ ਵੱਢ ਲਿਆ ਜੀ, ਜਿਹੜਾ ਆਪਾਂ ਤਿੰਨ ਕੁ ਵਜੇ ਪਾਉਣੇ ਪੱਠੇ, ਤੇ ਉਹਦੇ ਲਈ ਵੱਢ ਲਿਆ ਇੱਕ ਟਾਈਮ ਦਾ, ਤੇ ਫਿਰ ਦੁਬਾਰਾ ਵੱਢੂੰਗਾ ਸ਼ਾਮ ਨੂੰ। ਤੇ ਪੱਲੀ 'ਚ ਪਾ ਕੇ ਮੈਂ ਕਿਹਾ ਘਰੇ ਛੱਡ ਆਉਂਦਾ। ਤੇ ਬਾਕੀ ਨਾ ਆਗ ਮੈਂ ਸਵੇਰੇ ਸਵੇਰੇ ਥੋੜ੍ਹੇ ਇਕੱਠੇ ਕਰ ਲਏ ਕੱਲ੍ਹ ਵਾਲੇ, ਆ ਲੇਬਰ ਆਪਣੇ ਲਾਗੇ ਲੱਗੀ ਨਾ ਕਰਦੇ, ਤੇ ਆ ਜਿਹੜੇ ਆਗ ਇਕੱਠੇ ਕਰਕੇ ਤੇ ਫਿਰ ਇਹ ਆ ਬਰਸੀਨ ਦੇ ਵਿੱਚ ਕੁਤਰ ਕੇ ਟੋਕੇ ਡੰਗਰਾਂ ਨੂੰ ਪਾਵਾਂਗੇ, ਤੇ ਉਹ ਨਾ ਚੁੱਕ ਕੇ ਲਿਆਉਣ ਵਾਲੇ। ਤੇ ਬਾਕੀ ਅੱਜ ਦੇ ਜਿਹੜੇ ਆ ਗਏ ਹੋਣਗੇ ਉਹ ਮੈਂ ਥੋੜ੍ਹਾ ਸ਼ਾਮ ਨੂੰ ਕਰ ਲੂੰਗਾ ਇਕੱਠੇ। ਤੇ ਇਹ ਵੀ ਮੇਰਾ ਹੁਣ ਕੰਮ ਵੱਧ ਗਿਆ ਥੋੜ੍ਹਾ। ਤੇ ਮੌਸਮ ਅੱਜ ਅਜੇ ਤੱਕ ਵੀ ਧੁੱਪ ਨਹੀਂ ਲੱਗੀ, ਕੱਲ੍ਹ ਬਹੁਤ ਜ਼ਿਆਦਾ ਠੰਡ ਸੀ ਇਸ ਟਾਈਮ ਵੀ। ਚਲੋ ਮੈਂ ਚੁੱਕ ਲਾਂ ਪੱਠੇ ਫਿਰ ਲੈ ਜਾਂ। ਤੇ ਪੱਠੇ ਰੱਖ ਕੇ ਟੋਕੇ ਪਿੱਛੇ ਮੈਂ ਆ ਗਿਆ ਇੱਧਰ ਗਾਜਰਾਂ ਪੁੱਟਣ ਥੋੜ੍ਹੀਆਂ ਜਿਹੀਆਂ, ਕਿਉਂਕਿ ਮਾਸੜ ਜੀ ਚੱਲੇ ਨੇ ਤੇ ਅਸੀਂ ਮੈਂ ਕਿਹਾ ਵੀ ਚਲੋ ਥੋੜ੍ਹੀ ਸਬਜ਼ੀ ਭੇਜ ਦਿੰਦੇ ਹਾਂ ਆਪਾਂ ਭੈਣ ਨੂੰ। ਤੇ ਗਾਜਰਾਂ ਥੋੜ੍ਹੀਆਂ ਪੁੱਟ ਲੈਂਦੇ, ਸ਼ਲਜਮ ਸ਼ਲਜਮ ਪਾਲਕ ਪੁਲਕ ਵਗੈਰਾ ਪੁੱਟ ਕੇ ਦੇ ਦਿੰਦੇ ਹਾਂ। ਲਖੀਮਪੁਰ ਜਾਊਗੀ ਸਬਜ਼ੀ, ਤੇ ਉਹ ਸ਼ਹਿਰ 'ਚ ਰਹਿੰਦੇ ਫਿਰ ਹੈ ਨਾ, ਚਲੋ ਆਪਣੀ ਦੀ ਹੁੰਦੀ ਵਾਧੂ, ਭੇਜ ਦਿੰਦੇ ਹਾਂ। ਲਓ ਜੀ ਇੰਨੀਆਂ ਕੁ ਆਪਾਂ ਪੁੱਟਤੀਆਂ ਗਾਜਰਾਂ ਤੇ ਵਾਹਵਾ ਟਾਈਮ ਲੱਗ ਜਾਂਦਾ ਏ ਪੁੱਟਣ ਨੂੰ। ਤੇ ਹੁਣ ਮੈਂ ਸ਼ਲਜਮ ਥੋੜ੍ਹੇ ਪੁੱਟਦਾ ਤੇ ਪਾਲਕ, ਧਨੀਆ ਧੁਨੀਆ, ਮੇਥੀ ਮੁਥੀ ਸਭ ਥੋੜ੍ਹੀ ਥੋੜ੍ਹੀ ਪਾ ਦਿੰਦੇ ਹਾਂ ਆਪਾਂ। ਇੰਨੇ ਕੁ ਮੈਂ ਪੁੱਟ ਲਏ ਗੋਂਗਲੂ ਤੇ ਦੋ ਕੁ ਮੈਂ ਚੁਕੰਦਰਾਂ ਪੁੱਟਤੀਆਂ, ਹੈ ਤੇ ਛੋਟੀਆਂ ਸੀ, ਮੈਂ ਕਿਹਾ ਚਲੋ ਪਾ ਦਿੰਦੇ ਹਾਂ। ਮੇਰੇ ਨਾ ਹੱਥ ਵੀ ਮਿੱਟੀ 'ਚ ਦੇਖੋ ਕਿੱਦਾਂ ਹੋ ਗਏ, ਮੈਂ ਕਿਹਾ ਧੋ ਕੇ ਪਾ ਦਾਂਗੇ ਸਬਜ਼ੀ। ਆਹ ਦੇਖੋ ਪਾ ਚੁਕੰਦਰਾਂ ਦੇ ਪੱਤੇ ਕਿੰਨੇ ਸੋਹਣੇ ਆ, ਅਜੇ ਬਹੁਤ ਮੋਟੀਆਂ ਹੋਣੀਆਂ ਸੀ, ਮੈਂ ਕਿਹਾ ਬਾਕੀ ਛੋਟੀਆਂ ਸੀ, ਆਹ ਦੋ ਪਾ ਦਿੰਦੇ ਹਾਂ ਆਪਾਂ। ਤੇ ਬਾਕੀ ਆਹ ਧਨੀਆ ਤੇ ਮੇਥੀ, ਮੇਥੇ ਤੇ ਪਾਲਕ ਇੰਨੀ ਆਪਾਂ ਪੁੱਟਤੀ ਹੈ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੈਕ ਕਰਕੇ ਰੱਖ ਦਿੰਦੇ ਹਾਂ। ਤੇ ਮੈਂ ਬੈਂਗਣਾਂ ਵੱਲ ਆ ਗਿਆ ਸੀ ਤੇ ਇੰਨੇ ਕੁ ਆਪਾਂ ਨਾ ਬੈਂਗਣ ਵੀ ਤੋੜਤੇ, ਤੇ ਆਹ ਬੈਂਗਣੀ ਕਲਰ ਦੇ ਜ਼ਿਆਦਾ ਲੱਗੇ ਸੀ ਤੇ ਆਹ ਹਰੇ ਦੀ ਵੀ ਘੱਟ ਸੀ, ਤੇ ਚਿੱਟੇ ਦਾ ਵੀ ਇੱਕ ਮਿਲ ਗਿਆ, ਚਿੱਟੇ ਦੇ ਬੂਟੇ ਥੋੜ੍ਹੇ ਆ ਨਾ। ਤੇ ਬਾਕੀ ਆਪਾਂ ਪਾਲਕ ਪੂਲਕ ਧਨੀਆ ਧੁਨੀਆ ਸਭ ਪੈਕ ਕਰਕੇ ਪਾ ਦਿੰਦੇ ਹਾਂ। ਤੇ ਸਾਗ ਵੀ ਕਹਿੰਦੇ ਚਲੋ ਵੀ ਤੋੜ ਦਿੰਦੇ ਹਾਂ, ਸਾਗ ਬਣਾ ਲੈਣਗੇ। ਤੇ ਗੋਭੀ ਨਾ ਆਪਣੀ ਆਪਾਂ ਬਣਾ ਲਈ ਕਾਫੀ ਵਾਰ, ਤੇ ਥੋੜ੍ਹੀ ਬਹੁਤੀ ਜਿਹੜੀ ਬਚੀ ਉਹ ਖਰਾਬ ਹੋ ਗਈ ਹੈ। ਤੇ ਮੂਲੀਆਂ ਐਤਕੀ ਥੋੜ੍ਹੀਆਂ ਘੱਟ ਹੀ ਉੱਗੀਆਂ ਸੀ, ਤੇ ਮੂਲੀਆਂ ਵੀ ਹੈ ਨਹੀਂ ਹੈ। ਲਓ ਜੀ ਆਪਾਂ ਬੰਨ੍ਹ ਦਿੱਤੀਆਂ ਗੁੱਛੀਆਂ ਧਨੀਏ, ਪਾਲਕ ਤੇ ਮੇਥੀ ਮੇਥੇ ਦੀਆਂ, ਤੇ ਬਾਕੀ ਝੋਲੇ 'ਚ ਪਾ ਦਿੰਦੇ, ਤੇ ਬਾਕੀ ਉੱਧਰ ਧੋ ਕੇ ਸਾਰੀ ਉਹ ਵੀ ਝੋਲੇ 'ਚ ਪਾ ਦਿੱਤੀ ਹੋਣੀ ਸਬਜ਼ੀ, ਸਾਗ ਵਗੈਰਾ ਵੀ। ਕਾਫੀ ਸਬਜ਼ੀ ਹੋ ਗਈ, ਇੱਕ ਹਫ਼ਤਾ ਆਰਾਮ ਨਾਲ ਨਿਕਲ ਜਾਣਾ ਹੁਣ। ਤੇ ਇੱਧਰ ਭੂਆ ਫੁੱਫੜ ਜੀ ਹੁਣੀ ਕਹਿੰਦੇ ਵੀ ਚਲੋ ਥੋੜ੍ਹਾ ਜਿਹਾ ਸਾਗ ਵੀ ਤੋੜ ਦਿੰਦੇ ਹਾਂ, ਸ਼ਹਿਰ 'ਚ ਸਾਗ ਹੈ ਨਾ ਫਿਰ ਕਿਹੜਾ, ਚਲੋ ਵਧੀਆ ਹੈ ਵੀ ਥੋੜ੍ਹਾ ਸਾਗ ਬਣਾ ਲੈਣਗੇ। ਤੇ ਉਹ ਛਿੱਲ ਰਹੇ ਸੀ ਭੂਆ ਜੀ ਹੁਣੀ, ਛਿੱਲ ਕੇ ਰਿੰਪੀ ਤੇ ਛਿੱਲ ਕੇ ਦੇ ਰਹੇ ਆ।
ਤੇ ਲਓ ਜੀ, ਕਰ ਲਈ ਤਿਆਰੀ ਮਾਸੜ ਜੀ ਨੇ ਹੁਣਾਂ ਨੇ ਜਾਣ ਦੀ, ਤੇ ਫੁੱਫੜ ਜੀ ਛੱਡਣ ਜਾਣਗੇ ਤੇ ਭੈਣ ਵੀ ਚੱਲੀ ਨਾਲ, ਕਿਉਂਕਿ ਵੱਡੀ ਭੈਣ ਕੋਲ ਜਾਣਾ ਹੈ ਤੇ ਪਹਿਲੇ ਦੋ ਦਿਨ ਇਹਨਾਂ ਕੋਲ ਰਹਿ ਲੂਗੀ ਛੋਟੀ ਭੈਣ ਕੋਲ। ਆਹ ਦੇਖੋ ਜੀ, ਚਿੜੀਆਂ ਲੈ ਰਹੀਆਂ ਮੱਝਾਂ ਦੇ ਉੱਤੇ ਚੜ੍ਹ ਕੇ ਨਜ਼ਾਰੇ, ਟੱਪੀ ਫਿਰਦੀਆਂ ਘੁੱਗੀਆਂ ਸ਼ਹਿਰਕਾਂ। ਤੇ ਆਹ ਲੇਬਰ ਵਾਲਿਆਂ ਦੀ ਮੋਟਰਸਾਈਕਲ ਖਲੋਤੇ, ਦੋ ਜਣੇ ਮੋਟਰਸਾਈਕਲ ਤੇ ਆਉਂਦੇ ਨਾ। ਤੇ ਹੁਣ ਡੇਢ ਕੁ ਵੱਜਣ ਵਾਲੇ ਨੇ ਤੇ ਮਾਸੜ ਜੀ ਚਲੇ ਗਏ ਆਪਣੇ ਘਰੇ, ਫੁੱਫੜ ਜੀ ਛੱਡਣ ਗਏ ਸੀ ਉਹਨਾਂ ਨੂੰ ਅੱਡੇ ਤੇ, ਅੱਗੇ ਬੱਸ ਤੇ ਫਿਰ ਸਿੱਧਾ ਲਖੀਮਪੁਰ ਚਲੇ ਜਾਣਗੇ। ਤੇ ਨਾਲ ਮੇਰੀ ਭੈਣ ਵੀ ਗਈ ਹੈ, ਉਹਨੇ ਮੇਰੀ ਭੈਣ ਕੋਲ ਜਾਣਾ, ਦੋ ਦਿਨ ਉੱਥੇ ਰਹੂਗੀ। ਤੇ ਚਲੋ ਮਾਸੜ ਜੀ ਨਾਲ ਹੀ ਭੇਜਤੀ, ਕਿਉਂਕਿ ਜਿਹੜੀ ਭੂਆ ਜੀ ਦੀ ਛੋਟੀ ਬੇਟੀ ਹੈ, ਜਿਹੜੀ ਛੋਟੀ ਦੀਦੀ ਹੈ ਮੇਰੀ, ਉਹਨਾਂ ਕੋਲ ਉਹ ਵੀ ਉਹ ਵੀ ਲਖੀਮਪੁਰ ਵਿਆਹੇ ਆ, ਪਰ ਉਹਨਾਂ ਦਾ ਨਾ ਪਿੰਡ 'ਚ ਘਰ ਆ ਦਸ ਬਾਰਾਂ ਕਿਲੋਮੀਟਰ ਲਖੀਮਪੁਰ ਸ਼ਹਿਰ ਤੋਂ। ਤੇ ਜਿਹੜੀ ਮੇਰੀ ਭੈਣ ਵਿਆਹੀ ਆ ਉਹ ਸ਼ਹਿਰ 'ਚ ਵਿਆਹੀ ਹੈ। ਤੇ ਫਿਰ ਉਹਨਾਂ ਕੋਲ ਜਾਊਗੀ ਛੋਟੀ ਭੈਣ ਮੇਰੀ, ਭਾਜੀ ਛੱਡ ਆਉਣਗੇ ਉਹਨਾਂ ਘਰੇ। ਤੇ ਕਿਉਂਕਿ ਦੀਦੀ ਦੀ ਜਠਾਣੀ ਜਿਹੜੀ ਦਰਾਣੀ ਹੈ ਉਹਦੇ ਰਿਸ਼ਤੇ ਜਿਵੇਂ ਪੇਕੇ ਪਿੰਡ ਵਿਆਹ ਏ ਉਹਦੇ ਭਤੀਜੇ ਭਤੀਜੀ ਦਾ, ਤੇ ਫਿਰ ਦੀਦੀ ਨੇ ਤਾਂ ਬੁਲਾਇਆ ਸੀ, ਕਿਉਂਕਿ ਦੀਦੀ ਦੀ ਗੁੜੀਆ ਵੀ ਫਿਰ ਤੁਹਾਨੂੰ ਪਤਾ ਹੀ ਠੀਕ ਨਹੀਂ ਹੈ। ਤੇ ਫਿਰ ਜਿਵੇਂ ਘਰੇ ਹੈ ਕੋਈ ਹੈ ਨਹੀਂ, ਜਿਵੇਂ ਭਾਜੀ ਵੀ ਨਹੀਂ ਹੈਗੇ, ਤੇ ਫਿਰ ਦੀਦੀ ਨੇ ਵਿਆਹ ਵੂ ਜਿਵੇਂ ਇੱਕ ਅੱਧੀ ਦਿਨ ਜਾਣਾ ਤੇ ਫਿਰ ਗੁੜੀਆ ਨੂੰ ਸੰਭਾਲ ਲੂਗੀ ਨਾਲ ਮੇਰੀ ਭੈਣ, ਤਾਂ ਕਰਕੇ ਦੀਦੀ ਨੇ ਬੁਲਾਇਆ ਸੀ ਤੇ ਦੋ ਦਿਨ ਇੱਥੇ ਰਹੂਗੀ ਲਖੀਮਪੁਰ। ਤੇ ਨਾਲ ਉਹ ਵੀ ਫਿਰ ਭੇਜ ਦਿੱਤਾ, ਫਿਰ ਕਹਿੰਦੇ ਵੀ ਚਲੋ ਮਾਸੜ ਜੀ ਨਾਲ ਹੀ ਚਲੇ ਜਾਂਦੀ ਹੈ। ਤੇ ਹੁਣ ਠੰਡ ਤਾਂ ਨਹੀਂ ਇੰਨੀ ਜ਼ਿਆਦਾ ਲੱਗਣ ਦੀ, ਪਰ ਮੌਸਮ ਅੱਜ ਵੀ ਇੱਦਾਂ ਦਾ ਹੀ ਹੈ। ਚਲੋ ਸ਼ੁਕਰ ਵਾਹਿਗੁਰੂ ਜੀ ਦਾ, ਸਹੀ ਸਲਾਮਤ ਉਹਨਾਂ ਦੀ ਅੱਖ ਦਾ ਇਲਾਜ ਹੋ ਗਿਆ ਤੇ ਵਿਚਾਰੇ ਚਲੇ ਗਏ ਆਪਣੇ ਘਰੇ ਅੱਜ। ਸਿਮਰਤ ਦੇ ਦਾਦੂ, ਸਿਮਰਤ ਬਹੁਤ ਮਿਸ ਕਰ ਰਹੀ ਸੀ ਦਾਦੂ ਨੂੰ, ਅੱਜ ਖੁਸ਼ ਹੋ ਜਾਣਾ ਉਹਨੇ। ਬਾਕੀ ਮੈਂ ਹੁਣ ਆਪਣਾ ਉਹੀ ਕੰਮ ਕਾਰ ਕਰਨ ਲੱਗਾ, ਪੱਠੇ ਪੁੱਠੇ ਕੁਤਰਨੇ ਆ। ਮੈਂ ਕਿਹਾ ਫੇਰ ਇੱਕ ਵਾਰੀ ਨਹਾ ਕੇ ਫੇਰ ਕੱਪੜੇ ਪਾਉਂਦਾ। ਤੇ ਮੈਂ ਫੇਰ ਪੈਲੀ 'ਚ ਆ ਗਿਆ, ਥੋੜ੍ਹੇ ਅੱਗ ਮੈਂ ਸਵੇਰੇ ਇਕੱਠੇ ਕੀਤੇ, ਮੈਂ ਕਿਹਾ ਹੁਣ ਥੋੜ੍ਹੇ ਕਰ ਲੈਂਦਾ ਏ ਤੇ ਘਰੇ ਛੱਡ ਆਉਣਾ ਟੋਕੇ ਪਿੱਛੇ, ਫਿਰ ਕੁਤਰ ਲਾਂਗਾ ਇਕੱਠੇ ਹੀ। ਤੇ ਇੱਧਰ ਆਪਣੀ ਲੇਬਰ ਛਿੱਲ ਰਹੀ ਗੰਨਾ ਘਰ ਦੇ ਲਾਗੇ ਅੱਜ, ਤੇ ਵਾਜੇ 'ਤੇ ਗਾਣੇ ਲਾਏ, ਜਿਹੜਾ ਮੋਟਰਸਾਈਕਲ 'ਤੇ ਆਉਂਦਾ ਭਾਈ ਉਹਨੇ ਵਾਜੇ 'ਤੇ ਹੀ ਗਾਣੇ ਮਤਲਬ ਮੋਟਰਸਾਈਕਲ 'ਤੇ ਵਾਜਾ ਫਿੱਟ ਕੀਤਾ ਹੈ। ਤੇ ਇੱਧਰ ਨਾ ਮੈਂ ਦਾਤਰੀ ਵੀ ਲੈ ਆਇਆ, ਮੈਂ ਕਿਹਾ ਆਹ ਜਿਹੜੇ ਨਾ ਆਗ ਪੱਕ ਗਏ ਨਾ ਹੁਣ, ਤੇ ਇਹ ਨਾ ਵੱਢ ਦਿੰਦਾ, ਇੱਥੇ ਵੱਢ ਕੇ ਸੁੱਟ ਦਿੰਦਾ ਹੈ। ਤੇ ਨਵਾਂ ਹੀ ਪੰਗਾ ਪੈ ਗਿਆ ਹੁਣ ਆ, ਫਿਰ ਕੁਤਰਨੇ ਹੀ ਪੈਂਦਾ, ਕੁਛ ਨਾ ਕੁਛ ਤਾਂ ਪਾਉਣਾ ਹੀ ਹੈ ਡੰਗਰਾਂ ਨੂੰ, ਹਰੇ ਚ ਰਲਾ ਕੇ ਖਾ ਲੈਂਦੇ ਵਧੀਆ ਡੰਗਰ। ਤੇ ਮੈਂ ਕਿਹਾ ਚਲੋ ਕਰ ਲਾਂ ਆਹ ਵੀ ਕੰਮ ਆਪਣਾ। ਲੈਣ ਦੇ ਜੀ ਪੱਠੇ ਆਪਾਂ ਚਾਰ ਪੰਜ ਚੱਕਰ ਲੱਗ ਗਏ। ਓਹੋ, ਇੰਨੀ ਥਕਾਵਟ ਹੋਣ ਦੀ ਤੇ ਆਗ ਇੰਨੇ ਭੈੜੇ ਜਿਹੇ ਖੌਰੇ ਆਗ, ਹੱਥਾਂ ਪੈਰਾਂ ਦੀ ਡੰਡ ਲੱਥ ਗਈ, ਪਤਾ ਨਹੀਂ ਕਿੱਦਾਂ ਵਿਚਾਰੇ ਡੰਗਰ ਖਾ ਲੈਂਦੇ ਆ। ਆਹ ਵੇਖੋ ਬੜੇ ਚੁੱਭਦੇ ਆਗ, ਤਿੱਖੇ ਐ ਸੂਲਾਂ ਵਾਂਗੂ, ਸਭ ਥਾਂ ਥਾਂ ਹੱਥਾਂ 'ਤੇ ਉਹ ਪੱਛ ਜਿਹੇ ਲੱਗ ਗਿਆ, ਦੇਖੋ ਵੱਢੇ ਜਾਂਦੇ ਹੱਥ ਥੋੜ੍ਹੇ ਥੋੜ੍ਹੇ। ਤੇ ਇੱਕ ਉੱਤੋਂ ਹੋਰ ਪੰਗਾ ਏ, ਆਹ ਜਿਹੜੇ ਪੱਕ ਗਏ ਨਾ ਉੱਤੇ ਬੂੰਬਲ ਜਿਹੇ ਨਿਕਲ ਆਏ ਵੱਡੇ ਵੱਡੇ, ਜਿਵੇਂ ਕਾਨਿਆਂ ਦੇ ਨਹੀਂ ਹੁੰਦੇ ਆਹ ਵਾਲੇ।
ਇਹ ਲਾਉਣੇ ਪੈਂਦੇ ਆ ਪੰਗੇ, ਤਾਂ ਹੀ ਦਾਤਰੀ ਲੈ ਗਿਆ। ਮੈਂ ਕਿਹਾ ਉੱਥੇ ਲਾ ਲਈ ਨਾ, ਇੱਥੇ ਹੀ ਵੱਢੇ ਪਏ ਮੈਂ ਕਿਹਾ। ਤੇ ਆ ਚੁੱਕ ਚੁੱਕ ਕੇ ਪੈਲੀ ਚੋਂ ਲਿਆਂਦੇ। ਤੇ ਆਹ ਹੁਣ ਹੁਣ ਵਾਸਤੇ ਤੇ ਸਵੇਰ ਵਾਸਤੇ ਇਕੱਠੇ ਕੁਤਰ ਲੈਣੇ ਆ। ਤੇ ਬਰਸੀਨ ਇੰਨਾ ਕੁਤਰ ਲੂੰਗਾ ਹੁਣ ਵਾਸਤੇ ਤੇ ਬਾਕੀ ਸਵੇਰ ਵਾਸਤੇ ਵੱਢ ਲੂੰਗਾ ਸ਼ਾਮ ਨੂੰ, ਤੇ ਫਿਰ ਉਹ ਵੱਖਰੇ ਕੁਤਰ ਲੂੰਗਾ। ਤੇ ਲਓ ਜੀ, ਇੰਨੇ ਸਾਰੇ ਕੁਤਰ ਲਈਏ ਆਪਾਂ ਹੁਣ ਪੱਠੇ। ਪੱਠੇ ਕੁਤਰ ਕੇ ਡੰਗਰਾਂ ਨੂੰ ਪਾ ਕੇ ਬੰਨ੍ਹ ਕੇ ਅੰਦਰ, ਫਿਰ ਹੀ ਆਪਾਂ ਅੱਗੇ ਵਲੌਗ ਕੰਟੀਨਿਊ ਕਰਾਂਗੇ। ਤੇ ਹੁਣ ਤਿੰਨ ਕੁ ਵੱਜ ਚੁੱਕੇ ਨੇ ਤੇ ਆਪਾਂ ਵੀ ਪੱਠੇ ਕੁਤਰ ਲਏ ਆਪਣੇ। ਤੇ ਹੁਣ ਥੋੜ੍ਹੀ ਜਿਹੀ ਧੁੱਪ ਨਿਕਲੀ, ਪਰ ਧੁੱਪ ਨਿਕਲੀ ਤੇ ਨਾਲ ਦੀ ਨਾਲ ਕਣੀਆਂ ਜਿਹੀਆਂ ਸ਼ੁਰੂ ਹੋ ਗਈਆਂ। ਕੀ ਚੱਕਰ ਓਏ, ਕਣੀਆਂ ਵੀ ਪੈਣ ਲੱਗ ਗਈਆਂ, ਹਲਕੀਆਂ ਹਲਕੀਆਂ ਕਣੀਆਂ ਦੀ ਬੁਛਾਰ ਪੈ ਰਹੀ। ਆਹ ਦੇਖੋ, ਆਹ ਦੇਖੋ, ਸੂਰਜ ਨਿਕਲ ਆਇਆ, ਪਰ ਅਜੇ ਬੱਦਲਾਂ 'ਚ ਹੀ ਹੈ। ਆਹ ਦੇਖੋ, ਸ਼ੁਕਰ ਹੈ ਵਾਹਿਗੁਰੂ ਜੀ ਦਾ। ਕੱਲ੍ਹ ਵੀ ਤਿੰਨ ਕੁ ਵਜੇ ਲੋ ਲੱਗੀ, ਪਰ ਅੱਜ ਥੋੜ੍ਹਾ ਜਿਹਾ ਜ਼ਿਆਦਾ, ਪਰ ਆਹ ਕਣੀਆਂ ਪੈ ਰਹੀਆਂ। ਤੇ ਮੈਂ ਵੀ ਹੁਣ ਡੰਗਰਾਂ ਨੂੰ ਪੱਠੇ ਪਾ ਪੂ ਕੇ ਬੰਨ੍ਹ ਦੇਵਾਂ ਤੇ ਮੇਰਾ ਇਹ ਕੰਮ ਨਿਬੜੇ। ਤੋਂ ਹੁਣੇ ਕੁਤਰ ਕੇ ਹਟਿਆ ਇੰਨੇ ਸਾਰੇ ਪੱਠੇ, ਸਵੇਰ ਦੇ ਵੀ ਇਕੱਠੇ ਕੁਤਰ ਲਏ। ਆਹ ਦੇਖੋ। ਹਾਂਜੀ, ਤੇ ਹੁਣ ਸ਼ਾਮ ਦੇ ਪੰਜ ਪੰਤਾਲੀ ਦਾ ਟਾਈਮ ਹੋ ਚੁੱਕਿਆ ਏ ਤੇ ਆਪਾਂ ਪੱਠਿਆਂ ਪੁੱਠਿਆਂ ਦਾ ਕੰਮ ਨਿਬੇੜ ਕੇ ਆਪਣਾ ਤੇ ਫਿਰ ਨਹਾ ਧੋ ਲਿਆ ਸੀ, ਥੋੜ੍ਹਾ ਲੇਟ ਹੀ ਹੋ ਗਿਆ। ਤੇ ਹੁਣ ਆਪਾਂ ਹੋ ਗਏ ਫਰੈਸ਼ ਪੂਰੇ ਤੇ ਅਜੇ ਵੀ ਆਪਣੇ ਥੋੜ੍ਹੇ ਬਹੁਤੇ ਕੰਮ ਕਾਰ ਹੈਗੇ ਆ। ਤੇ ਮੈਂ ਅੱਜ ਵੀਰਵਾਰ ਹੈ ਨਾ, ਤੇ ਆਪਣੇ ਬਾਬੇ ਦੀ ਜਗ੍ਹਾ ਜਿੱਥੇ ਉੱਥੇ ਇਸ਼ਨਾਨ ਕਰਾ ਕੇ ਜੋਤ ਜਗਾਉਣੀ ਹੈ ਤੇ ਉਹੀ ਲੱਗਾ ਸੀ ਕਰਨ। ਤੇ ਫਿਰ ਉਸ ਤੋਂ ਬਾਅਦ ਆਪਾਂ ਡੰਗਰਾਂ ਨੂੰ ਪਾਣੀ ਪੂਣੀ ਡਾਹ ਕੇ ਤੇ ਮੱਝਾਂ ਨੂੰ ਗਾਈਂ ਦੀ ਧਾਰ ਕੱਢ ਲਾਂਗੇ, ਕਿਉਂਕਿ ਅੱਜ ਭੈਣ ਚਲੇ ਰਿੰਪੀ ਚਲੇ ਗਈ ਉੱਥੇ ਭੈਣ ਘਰ। ਤੇ ਫਿਰ ਮੱਝ ਮੱਝਾਂ ਤੇ ਭਾਬੀ ਜੀ ਲੱਗੇ ਚੋਣ। ਮੈਂ ਕਿਹਾ ਚਲੋ ਵਧੀਆ ਹੋ ਗਿਆ, ਭਾਬੀ ਜੀ ਧਾਰ ਕੱਢ ਦੇਣਗੇ, ਮੇਰੇ ਵੀ ਇਸ ਟਾਈਮ ਬਹੁਤ ਕੰਮ ਕਾਰ ਹੁੰਦੇ ਸੱਤ ਵਜੇ ਤੱਕ ਅਜੇ। ਤੇ ਫਿਰ ਗਾਈਂ ਮੈਂ ਆ ਕੇ ਗਾਈਂ ਦੀ ਧਾਰ ਕੱਢ ਲੈਂਦਾ ਤੇ ਬਰਸੀਨ ਕੁਤਰਨ ਵਾਲਾ ਉਹ ਕੁਤਰਨਾ। ਤੇ ਠੀਕ ਹੈ ਜੀ, ਆਪਾਂ ਇੱਥੇ ਅੱਜ ਦੇ ਵਲੌਗ ਨੂੰ ਸਮਾਪਤ ਕਰਦੇ ਹਾਂ। ਜੇ ਤੁਹਾਨੂੰ ਵਲੌਗ ਚੰਗਾ ਲੱਗਾ ਤਾਂ ਜ਼ਰੂਰ ਲਾਈਕ ਕਰ ਦਿਓ ਤੇ ਜਿਹੜੇ ਭੈਣ ਭਰਾ ਦੋਸਤ ਮਿੱਤਰ ਸਪੋਰਟ ਕਰਦੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਅੱਜ ਦਾ ਵਲੌਗ ਦੇਖਣ ਲਈ ਵੀ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਤੇ ਮਿਲਦੇ ਹਾਂ ਜੀ ਕੱਲ੍ਹ ਆਪਾਂ। ਵਾਹਿਗੁਰੂ ਜੀ ਸਭ ਦਾ ਭਲਾ ਕਰਨ। ਬਾਏ ਬਾਏ ਦੋਸਤੋ।